ਘੋੜੀ ਤੇ ਅਸਵਾਰ ਹੋ ਕੇ ਚੱਲ ਪਏ ਨੇ ਲਹਿਣਾ ਜੀ। ਰਸਤੇ ਦੇ ਚ ਰਾਹੀਆਂ ਕੋਲ ਪੁੱਛਦੇ ਨੇ, ਨਾਨਕ ਤਪੇ ਦਾ ਘਰ ਕਿੱਥੇ ਹੈ, ਦੱਸੋ। ਰਾਹੀ ਕਹਿੰਦੇ, ਨਾਨਕ ਤਪੇ ਦੇ ਘਰ ਜਾਣਾ? ਹਾਂ, ਉਹਨਾਂ ਦਿਨਾਂ 'ਚ ਪਹਿਲੇ ਪਹਿਲੇ ਇਹ ਨਾਮ ਪ੍ਰਚਲਿਤ ਹੋਇਆ ਸੀ, ਤਪਾ ਨਾਨਕ ਜੀ, ਤਪਾ ਨਾਨਕ ਜੀ। ਰਾਹੀ ਕਹਿੰਦੇ ਨੇ ਅੱਗੇ ਅੱਗੇ। ਉਹ ਚੱਲ ਪੈਂਦਾ। ਥੋੜੀ ਦੂਰ ਚੱਲਣ ਤੋਂ ਬਾਅਦ ਫਿਰ ਰਸਤੇ 'ਚ ਜਦ ਕੋਈ ਰਾਹੀ ਮਿਲਦੇ ਨੇ, ਫਿਰ ਪੁੱਛਦਾ ਹੈ, ਨਾਨਕ ਤਪੇ ਦਾ ਘਰ ਕਿੱਥੇ ਹੈ? ਅੱਗੇ ਅੱਗੇ। ਤੋ ਫਿਰ ਅੱਗੇ ਚੱਲਦਾ। ਜਨਮ ਸਾਖੀ ਜਿੱਥੇ ਤੱਕ ਮੇਰਾ ਅੰਦਾਜ਼ਾ ਹੈ 7-8 ਦਫਾ ਲਿਖਿਆ ਹੈ, ਪਰ ਚੂੰਕਿ